Vicky Jain ਨੇ ਨੈਸ਼ਨਲ ਟੀਵੀ ਉੱਤੇ ਪਤਨੀ Ankita Lokhande ਨੂੰ ਕੀਤੀ ਮਾਰਨ ਦੀ ਕੋਸ਼ਿਸ਼। ਘਰ 'ਚ ਇਸ ਹਰਕਤ ਤੋਂ ਬਾਅਦ ਮਚ ਗਈ ਹਲਚਲ। ਬਿਗ ਬੌਸ 17 ਇਨੀ ਦਿਨੀ ਜੰਗ ਦਾ ਅਖਾੜਾ ਬਣਿਆ ਹੋਇਆ। ਹਰ ਗੁਜ਼ਰਦੇ ਦਿਨ ਘਰ ਦੇ ਵਿੱਚ ਕੁਝ ਨਵਾਂ ਵੇਖਣ ਨੂੰ ਮਿਲ ਜਾਂਦਾ ਹੈ। ਖਾਸ ਤੌਰ ਤੇ ਦਰਸ਼ਕ ਅੰਕਿਤਾ ਤੇ ਵਿੱਕੀ ਦੇ ਵਿਚਕਾਰ ਦੀ ਫਿਲਮ ਨੂੰ ਕਾਫੀ ਜ਼ਿਆਦਾ ਪਸੰਦ ਕਰਦੇ ਨੇ। ਹਾਲਾਂਕਿ ਕਈ ਵਾਰ ਇਹ ਲੜਾਈ ਇੰਨੀ ਵੱਧ ਜਾਂਦੀ ਹੈ ਕਿ ਵਿੱਕੀ ਅੰਕਿਤਾ ਦੀ ਬੇਇੱਜ਼ਤੀ ਕਰ ਦਿੰਦਾ ਹੈ। ਹਾਲ ਹੀ 'ਚ ਵੀ ਵਿੱਕੀ ਨੇ ਕੁਝ ਅਜਿਹਾ ਕੀਤਾ ਜਿਸ ਦੇ ਨਾਲ ਬਹੁਤ ਹੀ ਜ਼ਿਆਦਾ ਵਿੱਕੀ ਨੂੰ ਸੋਸ਼ਲ ਮੀਡੀਆ ਉੱਤੇ ਟਰੋਲ ਹੋਣਾ ਪੈ ਰਿਹਾ, ਜਿਸ ਉੱਤੇ ਅੰਕਿਤਾ ਵੀ ਕਹਿੰਦੀ ਹੈ ਕਿ ਜੇਕਰ ਉਹ ਉਸ ਨੂੰ ਇੰਨਾ ਬਰਦਾਸ਼ਤ ਕਰ ਰਿਹਾ ਤਾਂ ਉਸ ਨੂੰ ਤਲਾਕ ਕਿਉਂ ਨਹੀਂ ਦੇ ਦਿੰਦਾ। ਤੇ ਦੱਸ ਦਈਏ ਕਿ ਬਿਗ ਬੌਸ ਦੇ ਤਾਜ਼ਾ ਐਪੀਸੋਡ 'ਚ Vicky Jain ਨੇ ਕੁਝ ਅਜਿਹਾ ਕੀਤਾ ਕਿ ਨਾ ਸਿਰਫ ਪਰਿਵਾਰ ਦੇ ਮੈਂਬਰ ਸਗੋਂ ਪ੍ਰਸ਼ੰਸਕ ਵੀ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਗਏ ਸੀ। ਦਰਅਸਲ ਬਿਗ ਬੌਸ ਦੇ ਤਾਜ਼ਾ ਐਪੀਸੋਡ 'ਚ ਅਭਿਸ਼ੇਕ ਕੁਮਾਰ ਅਤੇ Vicky Jain ਵਿਚਕਾਰ ਲੜਾਈ ਹੋਈ ਸੀ, ਤਾਂ ਇਸੇ ਦੌਰਾਨ ਅੰਕਿਤਾ ਤੇ ਅਰੁਣ ਵੀ ਆਪਸ 'ਚ ਲੜ ਪਏ ਸਨ। ਅਭਿਸ਼ੇਕ ਨਾਲ ਲੜਾਈ ਦੌਰਾਨ ਵਿੱਕੀ ਅਰੁਣ ਦੀਆਂ ਗੱਲਾਂ ਤੋਂ ਪਰੇਸ਼ਾਨ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਹ ਉਸ ਨੂੰ ਚੁੱਪ ਰਹਿਣ ਲਈ ਕਹਿੰਦਾ ਹੈ, ਜਿਸ ਉੱਤੇ ਅਰੁਣ ਕਹਿੰਦਾ ਹੈ ਕਿ ਮੈਂ ਚੁੱਪ ਕਿਉਂ ਰਹਾਂ। ਜਦੋਂ ਅਰੁਣ ਵਿੱਕੀ ਦੀ ਗੱਲ ਨਹੀਂ ਸੁਣਦਾ ਤੇ ਉਹ ਅੰਕਿਤਾ ਨੂੰ ਚੁੱਪ ਰਹਿਣ ਲਈ ਕਹਿੰਦਾ, ਜਿਸ ਉੱਤੇ ਅੰਕਿਤਾ ਕਹਿੰਦੀ ਹੈ ਕਿ ਉਹ ਅਰੁਣ ਨਾਲ ਗੱਲ ਕਰ ਰਹੀ ਹੈ। ਇਸ ਉੱਤੇ ਵਿੱਕੀ ਗੁੱਸੇ 'ਚ ਅੰਕਿਤਾ ਵੱਲ ਵੱਧਦਾ ਹੈ ਤੇ ਉੱਥੇ ਇਹ ਨਜ਼ਰ ਆਉਂਦਾ ਹੈ ਕਿ Vicky Jain ਦੇ ਵੱਲੋਂ ਅੰਕਿਤਾ ਉੱਤੇ ਹੱਥ ਚੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ Vicky Jain ਗੁੱਸੇ ਨਾਲ ਅੰਕਿਤਾ ਵੱਲ ਵੱਧਦਾ ਹੈ ਤਾਂ ਅੰਕਿਤਾ ਵੀ ਡਰ ਜਾਂਦੀ ਹੈ। ਹਾਲਾਂਕਿ ਵਿੱਕੀ ਫਿਰ ਪਿੱਛੇ ਹਟ ਜਾਂਦਾ ਹੈ, ਪਰ ਅਰੁਣ ਤੇ ਅਭਿਸ਼ੇਕ ਵਿੱਕੀ ਦੀ ਇਸ ਹਰਕਤ ਨੂੰ ਵੇਖਦੇ ਨੇ, ਜਿਸ ਤੋਂ ਬਾਅਦ ਉਹ ਪਰਿਵਾਰ ਨੂੰ ਦੱਸਦੇ ਨੇ ਕਿ ਕਿਵੇਂ ਵਿੱਕੀ ਨੇ ਅੰਕਿਤਾ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਇਸ ਸਭ ਵਿਚਕਾਰ ਅੰਕਿਤਾ ਆਪਣੇ ਪਤੀ Vicky Jain ਨੂੰ ਬਚਾਉਂਦੀ ਹੋਈ ਨਜ਼ਰ ਆ ਰਹੀ ਸੀ। ਤਾਂ ਇਸ ਤੋਂ ਬਾਅਦ ਹੁਣ ਅਜਿਹਾ ਵੀ ਕਿਹਾ ਜਾ ਰਿਹਾ ਹੈ ਕਿ ਅੱਜ ਦੇ ਐਪੀਸੋਡ ਦੇ ਵਿੱਚ ਸਲਮਾਨ ਖਾਨ ਦੇ ਵੱਲੋਂ ਇਸ ਹਰਕਤ ਦੇ ਉੱਤੇ Vicky Jain ਨੂੰ ਸੁਣਾਇਆ ਜਾਵੇਗਾ ਤੇ ਫੈਨਸ ਦੇ ਵੱਲੋਂ ਲਗਾਤਾਰ ਸੋਸ਼ਲ ਮੀਡੀਆ ਉੱਤੇ Vicky Jain ਨੂੰ ਟਰੋਲ ਕੀਤਾ ਜਾ ਰਿਹਾ ਹੈ, ਕਿਉਂਕਿ ਅਜਿਹਾ ਨੈਸ਼ਨਲ ਟੀਵੀ ਦੇ ਉੱਤੇ ਹੋਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਉੱਥੇ Ankita Lokhande ਦੀ ਗੱਲ ਕਰੀਏ ਤਾਂ Ankita Lokhande TV industry ਦਾ ਜਾਣਿਆ ਮਾਣਿਆ ਨਾਮ ਹੈ, ਜਿਨ੍ਹਾਂ ਦੇ ਵੱਲੋਂ ਪਵਿੱਤਰ ਰਿਸ਼ਤਾ ਸ਼ੋਅ ਦੇ ਵਿੱਚ ਕੰਮ ਕੀਤਾ ਗਿਆ ਸੀਗਾ ਤੇ ਉਹਨਾਂ ਦੀ ਅਦਾਕਾਰੀ ਵੀ ਇੱਥੋਂ ਸ਼ੁਰੂ ਹੋਈ ਸੀ। ਤੇ ਇਸ ਸ਼ੋਅ ਦੇ ਵਿੱਚ Ankita Lokhande ਜੋ ਸੀ ਸੁਸ਼ਾਂਤ ਸਿੰਘ ਰਾਜਪੂਤ ਦੇ ਨਾਲ ਨਜ਼ਰ ਆਈ ਸੀ।